ਤੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਜੇਪੀ ਨੱਡਾ ਨੂੰ ਘੇਰਿਆ ਗਿਆ ਹੈ। ਦੱਸਦੇ ਕਿ ਜੇਪੀ ਨੱਡਾ ਜੀ ਨੂੰ ਪਤਾ ਹੋਣਾ ਚਾਹੀਦਾ ਹੈ ਕਿ 376 ਕਰੋੜ ਰੁਪਏ ਦੀ ਕੁੱਲ ਬਕਾਇਆ ਰਾਸ਼ੀ ਦੇ ਵਿੱਚੋਂ 220 ਕਰੋੜ ਰੁਪਏ ਕੇਂਦਰ ਦੇ ਹਨ ਤੇ ਕੇਂਦਰ ਨੇ ਪਿਛਲੇ 2 ਸਾਲਾਂ ਤੋਂ ਪੰਜਾਬ ਦੇ ਨੈਸ਼ਨਲ ਹੈਲਥ ਮਿਸ਼ਨ ਦੇ 800 ਕਰੋੜ ਰੁਪਏ ਤੋਂ ਵੱਧ ਦੇ ਜਿਹੜੇ ਫੰਡ ਨੇ ਉਹ ਰੋਕੇ ਹੋਏ ਨੇ। ਅਸੀਂ monsoon session ਦੇ ਵਿੱਚ ਹੀ ਇਹ ਮੁੱਦਾ ਉਠਾਇਆ ਸੀ, ਪੰਜਾਬ ਨੂੰ ਉਸ ਦਾ ਬਣਦਾ ਹੱਕ ਮਿਲਣਾ ਚਾਹੀਦਾ ਹੈ, ਮਾਲਵਿੰਦਰ ਕੰਗ ਦੇ ਵੱਲੋਂ ਕਿਹਾ ਗਿਆ। ਕੇਂਦਰ ਦੇ ਵੱਲੋਂ ਵੱਖ-ਵੱਖ ਸਕੀਮਾਂ ਦੇ ਤਹਿਤ ਪੰਜਾਬ ਦੇ 8000 ਕਰੋੜ ਰੁਪਏ ਤੋਂ ਵੱਧ ਦੇ ਫੰਡ ਰੋਕ ਦਿੱਤੇ ਗਏ ਨੇ। ਪਿਛਲੇ 2 ਸਾਲਾਂ ਤੋਂ ਪੰਜਾਬ ਸਰਕਾਰ ਕੇਂਦਰ ਤੋਂ ਲਗਾਤਾਰ ਆਪਣੇ ਹੱਕਾਂ ਦੀ ਮੰਗ ਕਰ ਰਹੀ ਹੈ ਤੇ ਨੱਡਾ ਜੀ ਨੂੰ ਸਾਡੇ ਹੱਕ ਦੇ 8000 ਕਰੋੜ ਰੁਪਏ ਦਿਓ। ਜੇਕਰ ਪੰਜਾਬ ਦੇ ਲੋਕਾਂ ਦੀ ਇੰਨੀ ਚਿੰਤਾ ਹੈ ਤਾਂ ਸਾਡੇ ਹੱਕ ਦਾ ਪੈਸਾ ਕਿਉਂ ਰੋਕਿਆ ਹੋਇਆ ਹੈ?
ਦਾ ਹੱਕ। ਨੱਡਾ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ 376 ਕਰੋੜ ਰੁਪਏ ਚੋਂ 220 ਕਰੋੜ ਰੁਪਏ ਤੇ ਭਾਰਤ ਸਰਕਾਰ ਨੇ, ਯਾਨੀ ਕਿ ਤੁਹਾਡੀ ਸਰਕਾਰ ਨੇ ਪੰਜਾਬ ਨੂੰ ਦੇਣੇ ਆ, ਔਰ 800 ਕਰੋੜ ਦੇ ਕਰੀਬ ਤੁਸੀਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਪੰਜਾਬ ਦਾ ਨਹੀਂ ਦੇ ਰਹੇ, ਵਾਰ-ਵਾਰ ਸਾਡੇ ਮੰਗਣ ਤੋਂ ਨਹੀਂ ਦੇ ਰਹੇ। ਤਕਰੀਬਨ 2 ਸਾਲ ਹੋ ਗਏ ਪੰਜਾਬ ਤੁਹਾਡੇ ਕੋਲ ਆਪਣਾ ਹੱਕ ਦਾ ਪੈਸਾ ਮੰਗ ਰਿਹਾ। ਅੱਡ-ਅੱਡ ਤਰੀਕੇ ਨਾਲ 8000 ਕਰੋੜ ਰੁਪਏ ਨੱਡਾ ਜੀ ਭਾਰਤ ਸਰਕਾਰ ਨੇ, ਤੁਹਾਡੀ ਸਰਕਾਰ ਨੇ ਪੰਜਾਬ ਦਾ ਰੋਕ ਰੱਖਿਆ ਹੈ। ਪਿਛਲੇ monsoon session ਦੇ ਦੌਰਾਨ ਵੀ ਅਸੀਂ ਇਹ ਗੱਲ ਤੁਹਾਡੇ ਨਾਲ ਕੀਤੀ ਸੀ, ਇਹ ਮੁੱਦਾ ਤੁਹਾਡੇ ਕੋਲ ਚੁੱਕਿਆ ਸੀ ਵੀ ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ, ਸਾਡਾ ਆਰਡੀਐਫ ਦਾ ਪੈਸਾ, ਸਾਡਾ ਪੰਜਾਬ ਦਾ ਹੱਕ ਜਿਹੜਾ ਆ, ਭਾਰਤ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ as soon as possible release ਕਰੇ। ਲੇਕਿਨ ਤੁਹਾਨੂੰ ਕੋਈ ਪੰਜਾਬ ਦੀ ਫਿਕਰ ਹੀ ਨਹੀਂ। ਅਗਰ ਤੁਹਾਨੂੰ ਪੰਜਾਬ ਦੀ ਥੋੜੀ ਬਹੁਤ ਵੀ ਚਿੰਤਾ ਹੈ ਤੇ ਪੰਜਾਬ ਦੇ ਸਾਰੇ ਪੈਸੇ, ਪੰਜਾਬ ਦਾ ਬਣਦਾ ਹੱਕ ਨੱਡਾ ਜੀ ਆਪਣੀ ਸਰਕਾਰ ਤੋਂ ਜਲਦੀ ਰਿਲੀਜ਼ ਕਰਾਓ ਤਾਂ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਤੇ ਪੈਸਾ ਖਰਚ ਹੋ ਸਕੇ। ਇਸ ਤਰੀਕੇ ਨਾਲ ਦੋਹਰਾ ਮਾਪਦੰਡ ਜਿਹੜਾ ਤੁਸੀਂ ਅਪਣਾਉਂਦੇ ਹੋ, ਇਹ ਮੈਨੂੰ ਲੱਗਦਾ ਹੈ ਬਿਲਕੁਲ ਵਾਜਬ ਨਹੀਂ ਹੈ। ਨੱਡਾ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ 300